ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ। ਇੱਕ ਵੈੜ ਤੇ ਇੱਕ ਝੋਟੀ ਗੱਭਣ ਤਿਆਰ ਆ ਤੇ ਵੈੜ ਜਿਹੜੀ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਵੈੜ ਬਈ ਉਹ ਵੀ ਗੱਭਣ ਕਿੱਦਾਂ?
ਉਹ ਨਹੀਂ, ਉਹ ਸੂਈ
ਸਹੀ ਹੈ।
ਠੀਕ ਹੈ, ਠੀਕ ਹੈ। ਲਓ ਬਈ, ਦੋ ਤਾਜ਼ੀਆਂ ਸੂਈਆਂ ਵਾ ਤੇ ਇੱਕ ਚ ਗੱਭਣ ਤਿਆਰ ਝੋਟੀ ਦਿਖਾਵਾਂਗੇ।
ਬੱਚਾ ਨਹੀਂ ਹੈਗਾ ਉਹਦਾ।
ਤੇ ਆਪਾਂ ਪਹੁੰਚੇ ਭਾਜੀ ਹਰਜਿੰਦਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ।
ਹਰਜਿੰਦਰ ਸਿੰਘ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਮਿਹਰ ਹੈ ਜੀ ਗੁਰੂ ਨਾਨਕ ਦੀ।
ਗੁਰੂ ਨਾਨਕ ਦੀਆਂ ਮਿਹਰਾਂ ਚਾਹੀਦੀਆਂ ਜੀ। ਹੋਰ ਠੀਕ ਠਾਕ ਘਰੇ ਪਰਿਵਾਰ?
ਆਹ ਸਭ ਠੀਕ ਠਾਕ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਹਰਜਿੰਦਰ ਸਿੰਘ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
7710621981।
ਠੀਕ ਹੈ ਜੀ। ਤੇ ਬਈ ਆ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਜੀ।
ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹਦੇ ਕੋਲ ਆਇਆ ਵੇਲੇ 10 ਲੀਟਰ ਜੇ ਦੁੱਧ, ਇਹ ਬੋਲਾ ਜੇ, ਉਹ ਸੂਈ ਜੇ, ਤਾਜ਼ੀ ਸੂਈ ਜੇ, ਚੌਂ ਪੰਜਾਂ ਦਿਨਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਜੇ,
ਠੀਕ।
ਬਾਕੀ ਐ ਠੰਡੀ ਠੰਡੀ ਬਹੁਤ ਜ਼ਿਆਦਾ।
10 ਲੀਟਰ ਜਿਹੜਾ ਬੌਲਾ ਹੀ ਬੌਲਾ ਅਜੇ ਤਿਆਰ ਆ। ਤੇ ਖੋਲੋ ਭਾਜੀ ਫਿਰ, ਖੋਲ ਕੇ ਵਿਖਾਈਏ। ਤੇ ਹੈ ਵੀ ਝੁੰਗੀ ਜੇ।
ਜਰਸੀ ਕ੍ਰੋਸ।
ਤੇ ਜਰਸੀ ਕ੍ਰੋਸ ਆ ਗਈ।
ਹੂੰ।
ਠੀਕ ਜੀ। ਲਓ ਭਾਜੀ, ਆ ਗਿਆ ਬਦਾਮੀ ਕਲਰ ਤੇ ਚੱਡਾ ਚੁੱਡਾ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਗੈਪ ਤੇ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਕਿੰਨਾ ਕੁ ਕੱਢ ਦੂ ਭਾਜੀ ਇਹ ਦੁੱਧ?
ਉਹ ਤਾਂ ਕੱਢੂਗੇ 12 12 13 ਲੀਟਰ। ਪਹਿਲਾ ਸੂਆ ਜੇ, ਐ ਠੰਡੀ ਠੰਡੀ ਬਹੁਤ ਜ਼ਿਆਦੀ।
ਠੀਕ ਹੈ, ਠੀਕ ਹੈ,
ਹੂੰ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਤੇ ਹੈ ਠੰਡੀ ਧੀਰੀ ਆ ਤੇ 10 ਲੀਟਰ ਜਿਹੜਾ ਬੌਲਾ ਬਿਲਕੁਲ ਤੋਂ ਬਾਅਦ। ਜਵਾਕ ਹੀ ਭਾਜੀ ਆ ਗਿਆ ਪਿੱਛੇ?
ਅੱਛਾ ਜੀ।
ਠੀਕ ਆ ਜੀ, ਆਹ ਵਾਲਾ ਮੇਲ ਕਾਫ ਆ ਗਿਆ ਜੀ, ਬਿਲਕੁਲ ਅਜੇ ਨਾੜੂ ਨਾਲ ਹੀ ਜੀ ਜਵਾਕ ਦਾ।
ਅੱਛਾ, ਜਰਸੀ ਦਾ ਹੀ।
ਵੱਛਾ ਜੀ ਆ ਗਿਆ ਮੇਲ ਕਾਫ। ਤੇ ਥਣ ਥੁਣ ਲੱਗ ਹੋਈ ਤੁਹਾਨੂੰ ਦਿਖਾਉਂਦੇ ਆ, ਬੜਾ ਚੰਗਾ ਲੱਗਾ ਜੇ ਥਣ, ਬਹੁਤ ਹੀ ਜ਼ਿਆਦਾ। ਚੌਵਾਂ ਸਾਈਡਾਂ ਤੋਂ ਇੱਕੋ ਜਿਹੇ ਗੈਪ ਆ ਸਾਰੀਆਂ ਜੀ। ਲਓ ਜੀ, ਕਰੋ ਚੈੱਕ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਤਾਂ 45 ਕਰਦੇ ਜੀ ਇਹਦਾ।
ਅੱਛਾ ਜੀ, ਜਾਇਜ਼ ਕਰੀਏ।
ਹਾਂਜੀ। ਜਾਇਜ਼ ਕਰੀਏ,
ਹਾਂਜੀ,
42 ਦੀ ਦੇ ਦੇਈਏ।
ਉਹ ਛੱਡ ਦਈਏ ਮੈਂ ਤਾਂ।
ਚਲੋ ਪੂਰੇ 40 ਦੀ ਦੇ ਦੇ।
ਠੀਕ ਹੈ ਜੀ। ਲਓ ਭਾਜੀ, 40,000 ਦੀ ਬਿਲਕੁਲ ਤਾਜ਼ੀ ਸੂਈ ਆ ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਕੋਈ ਗਰਮੀ ਨਹੀਂ ਇਹਨੂੰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ ਹੈ, ਠੀਕ ਹੈ ਜੀ। ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ।
ਬਾਕੀ ਠੰਡੀ ਠੰਡੀ ਬਹੁਤ ਜ਼ਿਆਦਾ ਹੀ ਠੰਡੀ ਹੈ।
ਬਾਕੀ ਸੀਲੀਆਂ ਸੂਲੀਆਂ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਚੰਗੀ ਆ ਗਈ ਜੇ। ਤੇ ਨਾੜਾਂ ਨੂੜਾਂ ਵੀ ਆ ਗਈਆਂ ਚੱਡੇ ਤੇ। ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ। ਭਾਈ ਇਹ ਝੋਟੀ ਬਾਰੇ ਦੱਸਿਓ। ਹਾਂ।
ਝੋਟੀ ਗੱਭਣ ਜੇ ਜੀ, ਇੱਕ ਮਹੀਨਾ ਕੱਚੀ ਜੇ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਇੱਕ ਮਹੀਨਾ ਕੱਚੀ ਆ ਤੇ ਜੈਡ ਬਲੈਕ ਆ ਗਈ। ਠੀਕ ਹੈ ਜੀ। ਤੇ ਖੋਲੋ ਭਾਜੀ ਫਿਰ ਇਹਨੂੰ ਖੋਲ ਕੇ ਵਿਖਾਈਏ।
ਪਹਿਲਾ ਹੀ ਸੂਆ।
ਪਹਿਲਾ ਸੂਆ ਜੀ।
ਪਹਿਲਾ ਸੂਆ ਤੇ ਥਣ ਥੁਣ ਜਿਹੜਾ ਚੰਗਾ ਕੱਢ ਜਾਣਾ ਇਹਨੇ ਤੇ ਹੈ ਵੀ ਬਿੰਦੀਆਂ ਵਾਲਾ ਚੱਡਾ ਜੇ, ਦਿਖਾਉਂਦੇ ਆਪਾਂ ਲਾਗੇ ਤੋਂ ਤੁਹਾਨੂੰ।
ਲਓ ਜੀ, ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਜਿਹੜੀਆਂ ਐ ਸੂਲ ਤੱਕ ਲਾ ਜੂਗੀ ਚੱਡਾ ਜਿੱਦਣ ਕਰਮ ਵਾਲੀ ਪੂਰੀ ਤਿਆਰ ਹੋ ਗਈ। ਤੇ
ਹੈ ਵੀ ਦੰਦਾਂ 'ਚ ਆਪਦੀ ਅਜੇ?
ਦੰਦਾਂ ਚੌਗੀ।
ਹਾਂਜੀ।
ਚੌਗੀ ਆ।
ਠੀਕ ਜੀ।
ਠੀਕ ਹੈ, ਲਓ ਜੀ, ਚਾਰ ਦੰਦ ਜੇ, ਮੂੰਹੋਂ ਵੀ ਅਜੇ।
ਚਲੋ ਲੈ ਜਾਓ, ਕੋਈ ਨਹੀਂ।
ਜੈਡ ਬਲੈਕ ਆ ਗਈ ਤੇ ਨਿੱਕਾ ਜਿਹਾ ਫੇਸ ਆ, ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ।
ਉੱਦਾਂ ਹੀ ਪਤਾ ਲੱਗਣ ਡਿਆ।
ਤੇ ਚੱਡਾ ਤੁਹਾਨੂੰ ਦਿਖਾਉਂਦੇ ਲਾਗੇ ਤੋਂ, ਬਿੰਦੀਆਂ ਵਾਲਾ ਆ ਗਿਆ ਜੀ। ਆ ਗਿਆ ਨਾ ਬਿੰਦੀਆਂ।
ਹੂੰ।
ਲਓ ਜੀ, ਅੱਖਾਂ ਵਾਲਾ ਚੱਡਾ ਕਰੋ ਚੈੱਕ ਜੀ।
ਖੜਾ।
ਤੇ ਜਿੱਦਣ ਕਰਮ ਵਾਲੀ ਬਣ ਗਈ ਤੇ ਸੂਲ ਤੱਕ ਹੀ ਲਾਊਗੀ ਤੇ ਥਣ ਥੁਣ ਵੀ ਚੰਗਾ ਕੱਢ ਜਾਣਾ ਇਹਨੇ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਤੇ 75 ਜੇ ਇਹਦਾ।
ਅੱਛਾ ਜੀ।
ਹਾਂਜੀ।
ਜਾਇਜ਼ ਕਰੀਏ, ਸਾਂਭ ਛੱਡੀਏ।
ਸਾਂਭ ਛੱਡੀਏ।
ਹਾਂਜੀ।
ਹੂੰ।
ਦੋ ਘੱਟ 70 ਦੀ ਦੇ ਦਾਂਗੇ।
68 ਦੀ?
68 ਦੀ। ਹਾਂ ਨਾ।
ਠੀਕ ਹੈ, ਠੀਕ ਹੈ। ਲਓ ਭਾਜੀ, 68,000 ਦੀ ਤੇ ਜਿਹੜਾ ਵੀਰ ਭਰਾ ਇੱਕ ਮਹੀਨਾ ਸਾਂਭ ਲੂਗਾ ਤੇ ਰੁਪਈਏ ਹਿਸਾਬ ਨਾਲ ਉਹਨੇ ਨਾਲ ਚੰਗੇ ਜੋੜ ਜਾਣੇ ਆ। ਤੇ ਬਾਈ ਉਹ ਫਿਰ ਵਹਿੜ ਬਾਰੇ ਦੱਸਿਓ ਹਾਂ।
ਇਹਦੇ ਕੋਲ 20 ਕਿਲੋ ਦੁੱਧ ਜੇ।
ਅੱਛਾ ਜੀ।
ਜਿਹੜਾ ਲੀਟਰ ਮਾਰਨਾ ਉਹ 18 ਕਿਲੋ ਜੇ।
ਅੱਛਾ ਜੀ।
ਬੱਚਾ ਮਰ ਗਿਆ ਜੇ।
ਠੀਕ ਹੈ ਜੀ।
ਡੇਢ ਕੁ ਮਹੀਨੇ ਦੀ ਸੂਈ ਜੇ।
ਅੱਛਾ ਜੀ।
ਐ ਠੰਡੀ ਠੁੰਡੀ ਬੜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੱਡੇ ਕੱਦ ਕਾਠ ਵਾਲੀ ਫਾਰਮ ਵਾਲੀ ਵਹਿੜ ਆ ਤੇ ਸਾਂਭ ਥੋੜੀ ਜਿਹੀ ਚਲੋ ਕਿ ਸੱਜਣ ਨੇ ਘੱਟ ਕੀਤੀ ਆ ਜੇ ਕੋ ਵੀ ਆਈ ਆ। ਤੇ ਜੇ ਕੋਈ ਸਾਂਭ ਵਾਲਾ ਲੈ ਜੂ ਤੇ ਦੁੱਧੋਂ ਵਧੂਗੀ ਬਾਈ ਇਹ?
ਉਹ ਵਧੂਗੀ, ਵਧੂਗੀ ਦੁੱਧੋਂ। ਦੁੱਧ ਦਾ ਜਿੰਨਾ ਪਾਈ ਜਾਓ ਓਨਾ ਹੀ ਚੋਈ ਜਾਓ ਉਹਦਾ।
ਅੱਛਾ ਜੀ। ਇਹ ਸੂਆ ਕਿੰਨਵਾਂ ਸੂਈ ਜੇ?
ਇਹ ਤੀਜਾ ਸੂਆ ਸੂਈ ਜੇ।
ਠੀਕ ਹੈ। ਪਿਛਲੇ ਸੂਏ ਕਿੰਨਾ ਕੁ ਭਰਿਆ ਫਿਰ ਇਹਨੇ?
ਪਿਛਲਾ ਸੂਆ 35-40 ਕਿਲੋ ਦਿੰਦੇ।
35-40 ਲੀਟਰ?
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਚੰਗੇ ਖਾਨਦਾਨ ਦੀ ਆ ਗਈ ਤੇ ਫਾਰਮ ਚੋਂ ਬਾਈ ਹੁਣੀ ਲੈ ਕੇ ਆਏ ਆ। ਤੇ ਕਰੋ ਚੈੱਕ, ਚੰਗਾ ਤਕੜਾ ਕੱਦ ਕਾਠ ਆ ਤੇ ਥਣ ਥੁਣ ਵੀ ਜਿਹੜਾ ਚੰਗਾ ਲੱਗਾ ਵਾ ਇਹਨੂੰ ਤੇ ਹੈ ਵੀ ਬੋਦੀ ਵਾਲੀ ਏ। ਲਓ ਬਾਈ ਜੀ, ਫੇਸ ਫੂਸ ਕਰੋ ਚੈੱਕ, ਐਨ ਬੋਦੀ ਵਾਲੀ ਆ ਗਈ ਵਹਿੜ। ਤੇ ਇਸ ਟਾਈਮ ਜਿਹੜਾ 20 ਲੀਟਰ ਦੁੱਧ ਬਿਲਕੁਲ ਰੈਡੀ ਆ। ਤੇ 18 ਦੱਸਿਆ ਬਾਈ?
18 ਲੀਟਰ।
ਠੀਕ ਆ। ਲਓ ਵੀ 18 ਲੀਟਰ ਜਿਹੜਾ ਐਨ ਮਿੰਤੀ ਜਿਹੜਾ ਦੁੱਧ ਤਿਆਰ ਜੇ ਤੇ ਥਣ ਥੁਣ ਚੰਗਾ ਗੈਪ ਤੇ ਆ ਗਿਆ, ਅੱਗੋਂ ਵੀ ਤੇ ਪਿਛਲੀ ਸਾਈਡ ਤੋਂ ਵੀ ਓਨਾ ਹੀ ਆ। ਕਰੋ ਜੀ ਚੈੱਕ।
ਐ ਠੰਡੀ ਠੰਡੀ ਬੜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਤੇ ਇਹਦਾ 45 ਇਹਦਾ ਵੀ ਜੀ।
ਅੱਛਾ ਜੀ।
ਹਾਂ ਨਾ, 40 ਦੀ ਦੇ ਦਈਏ।
ਇਹ ਚੋਂ ਵੀ ਛੱਡ ਦਈਏ ਕਿਰਾਇਆ ਭਾੜਾ।
36,000 ਦੀ ਦੇ ਦਾਂਗੇ, ਹਾਂ ਨਾ।
ਠੀਕ ਹੈ। ਲਓ ਬਾਈ ਜੀ, 36,000 ਦੀ ਤੇ 18 ਲੀਟਰ ਦੁੱਧ ਆ ਇਹਦੇ ਕੋਲ ਤਿਆਰ, ਤੇ ਬਿਲਕੁਲ ਜਿਹਨੂੰ ਕਹਿੰਦੇ ਨਾ ਜਾਇਜ਼ ਮੁੱਲ, ਬਿਲਕੁਲ ਹੀ ਨਾਰਮਲ ਰੇਟ ਕਰਤਾ ਭਾਜੀ ਉਹਨਾਂ ਨੇ। ਕਰੋ ਜੀ ਚੈੱਕ ਬਾਕੀ ਸੀਲੀਆਂ ਸੂਲੀਆਂ ਤੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ। ਠੀਕ ਆ ਨਾ ਭਾਜੀ, ਕੁਝ ਹੋਰ?
ਬਸ ਜੀ, ਇਹ ਕੋਈ ਹੋਰ ਨਹੀਂ ਹੈਗਾ ਕੋਈ ਇਹੋ ਹੀ ਤਿੰਨੇ।
ਠੀਕ ਠੀਕ ਹੋ ਗਿਆ ਤੰਨੇ।
ਠੀਕ ਹੈ, ਠੀਕ ਠੀਕ ਹੈ। ਲਓ ਭਾਜੀ, ਪਸ਼ੂ ਬਾਈ ਦੇ ਕੋਲ ਚੰਗੇ ਤੇ ਬਿਲਕੁਲ ਹੀ ਨਿੱਕੇ ਨਿੱਕੇ ਰੇਟ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।